ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਆਲੂਆਂ ਵਾਲੀ ਮੱਕੀ ਦੀ ਰੋਟੀ। ਇਹ ਦੋ ਲਏ ਹੈ ਜੀ ਆਪਾਂ ਨੇ ਉਬਲੇ ਹੋਏ ਆਲੂ, ਇਹਨਾਂ ਨੂੰ ਆਪਾਂ ਕੱਦੂਕਸ ਕਰਾਂਗੇ। ਹਰਾ ਧਨੀਆ ਲਿਆ ਜੀ, ਥੋੜ੍ਹੀ ਜਿਹੀ ਲਾਲ ਮਿਰਚ, ਹਰੀ ਮਿਰਚ, ਥੋੜ੍ਹਾ ਜਿਹਾ ਜੀਰਾ ਅਤੇ ਕਸੂਰੀ ਮੇਥੀ। ਇਹ ਲਿਆ ਜੀ ਮੱਕੀ ਦਾ ਆਟਾ। ਆਲੂ ਆਪਾਂ ਕੱਦੂਕਸ ਕਰਕੇ ਗਰਮ ਪਾਣੀ ਨਾਲ ਮੱਕੀ ਦਾ ਆਟਾ ਤਿਆਰ ਕਰਾਂਗੇ ਜੀ। ਮੱਕੀ ਦੇ ਆਟੇ ਵਿੱਚ ਆਪਾਂ ਨੇ ਸਾਰੇ ਮਸਾਲੇ ਮਿਕਸ ਕਰਕੇ ਤਿਆਰ ਕਰ ਲਿਆ ਜੀ। ਬਸ ਹੁਣ ਆਪਾਂ ਇਹਨੂੰ ਗਰਮ ਪਾਣੀ ਨਾਲ ਤਿਆਰ ਕਰਾਂਗੇ ਜੀ। ਵੀਡੀਓ 'ਤੇ ਬਣੇ ਰਹੋ। ਲਓ ਜੀ, ਆਟਾ ਹੋ ਗਿਆ ਆਪਣਾ ਤਿਆਰ। ਹੁਣ ਆਪਾਂ ਇੱਕ ਇੱਕ ਕਰਕੇ ਰੋਟੀ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਜੀ ਬਣ ਬਣੀ ਹੋਈ ਰੋਟੀ। ਲਓ ਜੀ, ਆਹ ਦੇਖੋ, ਪਰੌਂਠੇ ਦੀ ਤਰ੍ਹਾਂ ਰੋਟੀ ਆਪਣੀ ਤਿਆਰ ਹੋ ਰਹੀ ਆ ਮੱਕੀ ਦੀ। ਆਲੂ ਵਾਲੀ, ਆਲੂ ਪਾ ਕੇ ਔਰ ਕਸੂਰੀ ਮੇਥੀ ਪਾ ਕੇ ਤੁਸੀਂ ਬਹੁਤ ਵਧੀਆ ਰੋਟੀ ਬਣਾ ਸਕਦੇ ਆ। ਬਹੁਤ ਟੇਸਟੀ ਬਣਦੀ ਆ ਜੀ। ਮੱਕੀ ਦਾ ਆਲੂ ਵਾਲਾ ਪਰੌਂਠਾ ਬਹੁਤ ਟੇਸਟੀ ਬਣਦਾ ਜੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਹਾਂਜੀ, ਲਓ ਜੀ, ਮੱਕੀ ਦਾ ਆਲੂ ਵਾਲਾ ਪਰੌਂਠਾ ਬਣ ਕੇ ਆਪਣਾ ਤਿਆਰ ਹੈ ਜੀ। ਆਹ ਦੇਖੋ ਕਿੰਨੀ ਸੋਹਣੀ ਸੌਫਟ ਬਣੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਸੌਫਟ ਬਣਦੀ ਹੈ ਜੀ। ਬਜ਼ੁਰਗਾਂ 'ਤੇ ਤਾਂ ਬਹੁਤ ਬਹੁਤ ਟੇਸਟੀ ਲੱਗੂਗੀ ਜੀ। ਬਜ਼ੁਰਗਾਂ ਨੂੰ ਤੁਹਾਨੂੰ ਅਸੀਸਾਂ ਦੇਣਗੇ ਜੀ ਵਿਚਾਰਿਆਂ ਤੋਂ, ਬਹੁਤ ਆਰਾਮ ਨਾਲ ਖਾਧੀ ਜਾਊਗੀ ਸਵਾਦ ਲਾ ਕੇ। ਤੁਸੀਂ ਜ਼ਰੂਰ ਟਰਾਈ ਕਰਿਓ ਜੀ। ਦਹੀਂ ਨਾਲ, ਮੱਖਣ ਨਾਲ, ਜਿੱਦਾਂ ਮਰਜ਼ੀ, ਚਾਹ ਨਾਲ, ਜਿੱਦਾਂ ਮਰਜ਼ੀ ਖਾਓ। ਅਤੇ ਮੈਂ ਇਹ ਰੋਟੀ ਬਣਾਉਣ, ਕੋਈ ਵੀ ਪਰੌਂਠੇ ਬਣਾਉਂਦੇ ਹਾਂ ਅਸੀਂ ਤਾਂ ਦੇ ਦੇਸੀ ਘਿਓ ਜਾਂ ਸਰ੍ਹੋਂ ਦਾ ਤੇਲ ਹੀ ਯੂਜ਼ ਕਰਦੇ ਹਾਂ ਅਸੀਂ। ਆਹ ਦੇਖੋ ਜੀ, ਸਰ੍ਹੋਂ ਦਾ ਤੇਲ ਗਰਮ ਕਰਕੇ ਚੰਗੀ ਤਰ੍ਹਾਂ ਕਾੜ ਲਿਆ ਸੀ, ਫਿਰ ਪਰੌਂਠਿਆਂ ਨੂੰ ਲਾਇਆ ਏ। ਇਹ ਖਰਾਬ ਨਹੀਂ ਕਰਦਾ। ਉਹ ਇੰਨੀ ਕੁ ਵੀਡੀਓ ਸੀ ਜੀ।
ਆਪਣੀ ਮੱਕੀ ਦੀ ਮੱਕੀ ਦੇ ਆਲੂ ਵਾਲੇ ਪਰੌਂਠੇ ਬਣ ਕੇ ਹੋ ਗਏ ਜੀ ਤਿਆਰ। ਦਹੀਂ ਮੱਖਣ ਨਾਲ ਪਰੋਸੋ ਜੀ ਅਤੇ ਖਾਓ। ਆਹ ਦੇਖੋ ਜੀ, ਕਿੰਨੀ ਸੋਹਣੀ ਸੌਫਟ ਰੋਟੀ ਬਣੀ ਹੈ, ਬਿਲਕੁਲ ਟੁੱਟਦੀ ਨਹੀਂ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਵਧੀ ਵਧੀਆ ਹੈ ਜੀ। ਬਜ਼ੁਰਗਾਂ ਤੋਂ ਵੀ, ਬੱਚਿਆਂ ਤੋਂ ਵੀ ਬੜੀ ਆਸਾਨੀ ਨਾਲ ਖਾਧੀ ਜਾਂਦੀ ਜੀ, ਸਾਰੇ ਖੁਸ਼ ਹੋ ਕੇ ਖਾਣਗੇ। ਅਤੇ ਇੰਨੀ ਕੁ ਵੀਡੀਓ ਸੀ ਜੀ। ਵੀਡੀਓ ਚੰਗੀ ਲੱਗੀ, ਅੱਗੇ ਅੱਗੇ ਸ਼ੇਅਰ, ਕਮੈਂਟ ਅਤੇ ਲਾਈਕ ਜ਼ਰੂਰ ਕਰਨਾ ਜੀ। ਇੰਨੀ ਕੁ ਵੀਡੀਓ ਸੀ ਜੀ। ਸਤਿ ਸ਼੍ਰੀ ਅਕਾਲ।